ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਆ, ਜਿਨ੍ਹਾਂ 'ਚ ਦੋ ਤੋਕੜ ਗੱਬਣ ਚੈੱਕ ਪਾਸ ਆ ਜੀ ਤੇ ਇੱਕ ਤੋਕੜ ਆ ਤੇ ਇੱਕ ਗੱਬਣ ਆ। ਸਪੈਸ਼ਲ ਬੇਨਤੀ ਰਹੂਗੀ, ਜੇ ਕੋਈ ਵੀਰੇ ਗੱਬਣ ਚੈੱਕ ਪਾਸ ਨਗ ਹੁੰਦਾ ਤਾਂ ਤੁਸੀਂ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ, ਤੇ ਜੇ ਕੋਈ ਸੂਇਆ ਸਵਾਇਆ ਨਗ ਹੁੰਦਾ, ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰਨਾ ਤੁਹਾਡਾ ਹੱਕ ਹੁੰਦਾ ਵੀਰੇ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਜੀਵਨ ਸਿੰਘ ਆ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
8264818960 ਜੀ।
ਠੀਕ ਹੈ ਵੀਰੇ।
ਹਾਂਜੀ।
ਚਾਰ ਨਗ ਆ ਜੀ ਅੱਜ?
ਚਾਰ ਨਗ ਆ ਭਰਾ।
ਇੱਕ ਨੰਬਰ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਪਲੂਣ ਵੱਛੀ ਆ ਭਰਾ, ਚਾਰ ਦੰਦ।
ਦੰਦੋ ਜੀ?
ਚਾਰ ਦੰਦ ਆ।
ਚਾਰ ਦੰਦ।
ਹਾਂਜੀ।
ਕਦੋਂ ਸੂਈ ਹੈ ਜੀ?
ਸੂਈ ਨੂੰ ਤਾਂ ਬਰਾੜ ਬਾਈ 40 ਦਿਨਾਂ ਦਾ ਟੀਕਾ ਭਰਿਆ ਹੋਇਆ ਵਾ।
ਸੂਈ ਦਾ ਕੋਈ ਪਤਾ ਨਹੀਂ।
ਸੂਈ ਦਾ ਨਹੀਂ ਵੀਰੇ, ਆਪਾਂ ਤੁਹਾਨੂੰ ਐਵੇਂ ਕਹਿ ਦਈਏ।
40 ਦਿਨਾਂ ਦੀ AI ਹੋਈ ਵੀ ਹੈ।
AI ਹੋਈ ਆ ਬਰਾੜ।
ਬਿਊਟੀ ਬਹੁਤ ਹੈ ਜੀ ਵੈੜ ਦੀ, ਬਿਊਟੀ ਦੇ ਪੱਖ ਤੋਂ।
ਮੈਂ ਕਹਿਣਾ ਬਰਾੜ ਚਾਰ ਦੰਦ ਬੱਚੀ, ਇੱਧਰ ਵੇਖੀ, ਫੇਸ ਕੁਆਲਿਟੀ ਵੇਖੀ ਬੱਚੀ ਦੀ।
ਬਾਕੀ ਫੇਸ ਕੁਆਲਿਟੀ ਵੀ ਸੋਹਣੀ ਹੈ ਜੀ।
ਹਾਂਜੀ।
ਹਜੇ ਕੱਦ ਕਰੂਗੀ ਵੀਰੇ?
ਕੱਦ ਬਰਾੜ ਦਾ ਹੀ ਬੱਚਾ ਹੀ ਆ ਜੇ, ਜੋੜਾ ਹੀ ਇੱਕ ਘਰੋਂ ਲਿਆ ਆਪਾਂ, ਬੱਚੇ ਹੀ ਆ ਦੋਨੇ।
ਹਜੇ ਬੱਚਾ ਹੀ ਆ ਹਜੇ। ਮੰਨ ਲਓ ਜਿਹੜੇ ਆ ਪਹਿਲੇ ਦੋ ਨਗ ਆ, ਇਹਦੀ ਨਾਰਮਲ ਜੀ ਹਾਈਟ ਆ ਜੀ, ਕਿਉਂਕਿ ਹਜੇ ਬੱਚੇ ਆ ਵੀਰੇ।
ਹਾਂਜੀ। ਇੱਕ ਬਰਾੜ ਬਾਈ ਠੰਡੀਆਂ ਸੀਲੀਆਂ ਦਾ ਪੂਰੀਆਂ ਕਰਮ ਵਾਲੀ ਚ।
ਥਣਾਂ ਦੀ ਫੁੱਲ ਗਾਰੰਟੀ ਹੋਊਗੀ।
ਓਕੇ ਓਕੇ ਆ ਬਰਾੜ ਬਾਈ।
ਜਿੰਨਾ ਦੁੱਧ ਦੱਸਿਆ ਆਪਣੇ ਘਰੇ ਕੋਈ ਵੀ ਚੋ ਸਕਦਾ ਜੀ।
ਬਰਾੜ ਬਾਈ ਦੁੱਧ 8 ਕਿਲੋ, ਆਪਾਂ 7 ਕਿਲੋ ਨਾਲ ਦੇਣੀ ਆ ਜੀ।
7 ਕਿਲੋ ਜੋਕ ਕੇ ਲੈ ਜਾ।
ਹਾਂਜੀ, ਬਰਾੜ ਬਾਈ ਆਪਣੇ ਘਰੇ ਭਾਵੇਂ ਚਾਰ ਡੰਗ ਬੰਦਾ ਚੋਵੇ ਜੀ।
ਠੀਕ ਹੈ।
ਹਾਂਜੀ।
ਥਣਾਂ ਦੀ ਗਾਰੰਟੀ ਹੈ ਜੀ।
ਥਣਾਂ ਦੀ ਓਕੇ ਆ ਬਰਾੜ ਵੀਰੇ।
ਤੋਰ ਕੇ ਦਿਖਾ ਦਿਓ ਵੀਰੇ।
ਹਾਂਜੀ।
ਸੂਆ ਬਾਈ ਦੱਸਦਾ ਕਿ ਪਹਿਲਾ ਸੂਈ ਹੈ ਜੀ, ਸੂਈ ਦਾ ਕੋਈ ਪਤਾ ਨਹੀਂ, ਪਰ 40 ਦਿਨਾਂ ਦੀ AI ਹੋਈ ਵੀ ਹੈ।
ਬਰਾੜ ਬਾਈ ਬੰਦੇ ਸੱਚੇ ਸੀਗੇ, ਬੰਦਿਆਂ ਨੂੰ ਮਤਲਬ ਬੰਦੇ ਬਾਹਰ ਚੱਲੇ ਸੀ, ਸ਼ੌਂਕ ਨਾਲ ਰੱਖੀਆਂ ਦੋ ਵੱਛੀਆਂ ਬੰਦਿਆਂ ਨੇ।
ਸਾਫ ਸੁਥਰੀਆਂ ਜੀ।
ਹਾਂਜੀ, ਆ ਫੜੀ ਮਾੜੀ ਰਵੀ, ਮੈਂ ਤੁਰਦੀ ਨਹੀਂ ਪਈ, ਹੱਕੀ ਮਾੜੀ ਜੀ ਮਗਰ ਜਾਵਾਂ, ਡਰਦੀ ਆ ਬਰਾੜ ਬਾਈ।
ਠੀਕ ਹੈ, ਤੋਰ ਦਿਓ ਜੀ, ਕੋਈ ਗੱਲ ਨਹੀਂ। ਥੋੜਾ ਜਿਹਾ ਉੱਪਰਾ ਕਰਦੀ ਆ, ਤਾਜ਼ਾ ਆਇਆ ਨਾ ਪਸ਼ੂ ਕਰ ਹੀ ਜਾਂਦਾ।
ਹਾਂਜੀ, ਤਾਜ਼ਾ।
ਦੁੱਧ 8 ਕਿਲੋ ਆ, ਤੁਸੀਂ 7 ਮੰਨ ਕੇ ਆ ਜਾਓ। ਜੇ ਆਪਾਂ ਬਿਊਟੀ ਦੀ ਗੱਲ ਕਰੀਏ ਵੀਰੇ, ਬਿਊਟੀ ਦਾ ਕੋਈ ਅੰਤ ਨਹੀਂਗਾ,
ਬਰਾੜ ਬਾਈ ਕਰਮ ਵਾਲੀ ਬਾਹਲੀ ਚੰਗੀ ਆ, ਕਿੰਨੀ ਚੰਗੀ ਕਹਿ ਲਾ।
ਜਿੰਨੀ ਚੰਗੀ ਕਹਿ ਲਾ ਉਨੀ ਚੰਗੀ।
ਜੇ ਦਾ ਮੈਂ ਕਹਿੰਦਾ ਹੱਥ ਧਰਾ ਜਵੇ ਟੀਕੇ ਦਾ, ਫੇਰ ਤਾਂ ਗੱਲਾਂ ਹੀ ਕਰਾ ਦੂ ਗਾਂ ਦੀਆਂ।
ਠੀਕ ਹੈ, ਕੱਲੀ ਚੈੱਕ ਪਾਸ ਹੋ ਗਈ ਨਾ ਤੇ ਪਤਾ ਹੀ ਨਹੀਂ ਕਿੰਨੇ ਰੁਪਈਆਂ ਦੀ।
ਹਾਂਜੀ। ਯਾਰ ਖੜਨੀ ਵੇਖ ਬੱਚੀ ਦੀ, ਆਪਾਂ ਨਹੀਂ ਕਹਿੰਦੇ ਲੈ ਯਾਰ।
ਠੀਕ ਹੈ ਜੀ।
ਇੱਧਰ ਵੇਖੀ ਫੇਰ, ਇੱਧਰ ਆ ਲੈ, ਖੜਨੀ ਵੇਖ ਬੱਚੀ ਦੀ।
ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਹੀ ਆ।
ਬਰਾੜ ਭਾਅ ਤਾਂ ਉਹ ਕਰਨਾ ਵਾ, ਲੋਕਾਂ ਨੇ ਫੋਨ ਲੱਭਣਾ ਵਾ, ਫੋਨ ਲਾ ਲਈਏ ਬਾਈ ਨੂੰ ਅੱਜ।
ਠੀਕ ਹੈ, ਨੰਬਰ ਦੱਸੋ ਕਿੱਥੇ ਲਿਖਿਆ ਹੈ।
ਨੰਬਰ ਦੱਸੋ ਕਿੰਨਾ ਵਾ? ਦੇਖੀ ਖੜਨੀ ਬੱਚੀ ਦੀ।
ਠੀਕ ਹੈ, ਕਿੰਨਾ ਭਾਅ ਛੋਟਾ ਜਿਹਾ
26,500 ਰੁਪਈਆ।
ਮਾਣ ਤਾਣ?
ਬਸ ਛੋਟ ਹੀ ਕਰਨੀ ਬਰਾੜ।
ਜੇ ਖਾਲੀ ਵੱਛੀ ਲੈਣੀ ਹੋਵੇ ਇਹੋ ਜਿਹੀ ਕਿੰਨੇ ਦੀ ਮਿਲੂ?
20,000 ਦੀ।
ਮਗਰ ਦਾ 6 ਹੀ ਰਹਿ ਗਿਆ ਹੈ, ਉਹ ਚੋਂ ਵੀ ਮਾਣ ਤਾਣ ਹੋ ਜਾਊਗਾ।
6000 ਰੁਪਈਆ ਬਰਾੜਾ ਰਹਿ ਗਿਆ। ਜੇ ਹੱਥ ਧਰਾਉਂਦੀ ਆ ਨਾ ਕਰਮ ਵਾਲੀ ਅੱਜ, ਤੇ ਬੱਚੀ ਤਾਂ ਮੈਂ ਕਹਿਣਾ ਮੁੱਲ ਹੀ ਨਹੀਂ ਕੋਈ ਕਰਮ ਵਾਲੀ ਦਾ।
ਸਹੀ ਗੱਲ ਹੈ,
ਆ ਫੇਸ ਕੁਆਲਿਟੀ ਵੇਖੀ ਬੱਚੀ ਦੀ,
ਫੁੱਲ ਚਮਕਦਾ ਵਾਲੀ ਆ,
ਹੈਗੀ ਨਾ ਚਮਕ ਵਾਲੀ। ਆ ਵੇਖ ਲੈ, ਖੜਨੀ ਦੇਖ ਲੈ ਬਾਈ, ਬੰਦੇ ਨੇ ਰੱਖੀਆਂ ਸ਼ੌਂਕ ਨਾਲ ਸੀ ਬਰਾੜਾ।
ਸ਼ੌਂਕ ਨਾਲ ਪਾਲੀ ਵੀ ਹੈ। ਠੀਕ ਹੈ,
ਹਾਂ, ਗੱਲ ਕਹਿਣ ਦੀ ਨਹੀਂ ਹੁੰਦੀ ਗੀ। ਇੱਧਰ ਵੇਖ,
26,000 ਦੀ ਬਾਈ ਕਹਿੰਦਾ ਦੇ ਦਾਂਗੇ।
26,500 ਦੀ ਬਰਾੜਾ, 500 ਨਾ ਡਾ ਅੱਜ।
26,500 ਦੀ। ਠੀਕ ਆ, 500 ਚੱਲ ਛੋਟ ਕਰਦੀ, 26 ਦੀ ਦੇ ਦੀ।
ਛੋੜ ਕਰ ਦਾਂਗੇ ਬਰਾੜ, ਪਰ ਡਾ ਨਾ ਅੱਜ।
ਠੀਕ ਆ, 26,500 ਦੀ ਬਾਈ ਕਹਿੰਦਾ ਦੇ ਦਾਂਗੇ, ਛੋੜ ਵਿੱਚੋਂ ਖੁਸ਼ੀ ਨਾਮੇ ਹੋ ਜੂ।
ਹਾਂ।
ਥਣ ਚੈੱਕ ਕਰੋ, ਕੱਲਾ ਕੱਲਾ ਮੰਜੇ ਤੇ ਭਾਵਿਆਂ ਵਾਂਗੂ ਖੜਾ ਜੀ।
ਬਰਾੜ ਬਾਈ ਹੁਣ ਕਹਿਣ ਨੂੰ ਮੈਂ ਕਹਿ ਦੀ ਮਾਂ ਥੱਲੇ 30 ਕਿਲੋ ਦੁੱਧ ਸੀਗਾ, ਅਗਲੇ ਨੇ ਕਿਹੜਾ ਕੋਲੇ ਖੜਾ ਮੇਰੇ।
ਠੀਕ ਆ, ਸਹੀ ਗੱਲ,
ਆਪਾਂ ਨੀ ਝੂਠ ਬੋਲਣਾ। ਬਾਕੀ ਬਰਾੜ ਬਾਈ ਬਰੀਡ ਦੱਸੂਗੀ ਮੈਂ ਹੈਗੀ ਆ, ਫੁੱਲ ਜਾਤ ਬਰੀਡ ਵਾਲੀ ਬੱਚੀ ਆ ਬਾਈ, ਇੰਨੇ ਭਾਅ 'ਚ ਕੋਈ ਦਿੰਦਾ ਨਹੀਂਗਾ।
ਫੁੱਲ ਜਾਤ ਬਰੀਡ ਠੀਕ, ਨਹੀਂ ਦਿੰਦਾ।
ਹਾਂਜੀ।
2 ਨੰਬਰ ਵੀਰੇ,
ਇਹ ਤੋਕੜ-ਗੱਬਣ ਨਗੀਨਾ ਬਰਾੜ ਬਾਈ।
ਦੂਜੇ ਸੂਏ ਵਾਸਤੇ ਗੱਬਣਾ ਜੀ।
ਬਰਾੜ ਬਾਈ ਦੋਨੇ ਇੱਕ ਘਰੋਂ ਬੱਚੀਆਂ ਲਈਆਂ, ਜੋੜਾ ਹੀ ਲਿਆ ਸੀਗਾ, ਬੰਦੇ ਚੱਲੇ ਸੀ ਬਾਹਰ, ਸ਼ੌਂਕ ਨਾਲ ਬੰਦਿਆਂ ਦੇ ਰੱਖੀਆਂ ਸੀਗੀਆਂ।
ਠੀਕ ਆ, ਠੀਕ ਆ, ਠੀਕ ਆ ਵੀਰੇ।
ਹਾਂਜੀ।
ਕਿੰਨੇ ਸਮੇਂ ਦੀ ਗੱਬਣ ਚੈੱਕ ਪਾਸ ਆ?
ਇਹ ਬਰਾੜ ਬਾਈ 2 ਮਹੀਨਿਆਂ ਤੋਂ ਉੱਤੇ ਆ,
2 ਮਹੀਨੇ ਮੰਨ ਕੇ ਅੱਜ।
2 ਮਹੀਨੇ ਮੰਨ ਕੇ ਆ ਜਾਵੇ, ਚੈੱਕ ਪਾ, ਠੰਡਾ ਟੀਕਾ ਬਰਾੜ ਬਾਈ ਲੱਗਾ।
ਠੀਕ ਆ, ਦੁੱਧ ਕਿੰਨਾ ਤਿਆਰ ਆ?
ਦੁੱਧ ਬਰਾੜ ਬਾਈ ਇਹ ਥੱਲੇ ਵੀ 8 ਤੋਂ 7 ਮੰਨ ਕੇ ਦੇਵਾਂਗੇ।
7 ਜੋਕ ਕੇ ਦੇ ਦਾਂਗੇ ਜੀ।
7 ਮੈਂ ਕਹਣਾ ਸਾਡੇ ਘਰੇ ਚੋਵੇ, ਅਗਲੇ ਨੇ ਪੈਸੇ ਲਾਉਣੇ ਆ। ਫੇਸ ਕੁਆਲਿਟੀ ਇਹਦੀ ਵੀ ਵੇਖ ਲੈ।
ਠੀਕ ਹੈ ਜੀ।
ਹਾਂਜੀ, ਰੰਗ ਪ੍ਰਿੰਟ ਦੇਖੀ।
ਇਹ ਦੰਦੋਂ ਕਿਵੇਂ ਆ?
ਇਹ ਵੀਰੇ ਕੰਨੀ ਵਾਲੇ ਚੱਕਦੀ ਪਈ ਆ।
ਕੰਨੀ ਵਾਲੇ ਚੱਕਦੀ ਪਈ।
ਹਾਂਜੀ, ਵੇਖੀ
ਠੀਕ ਹੈ ਵੀਰੇ। ਬਾਕੀ ਚੰਗੀ ਹੈ ਜਾਤ ਬਰੀਡ ਦੇ ਪੱਖ ਤੋਂ ਵੀਰੇ, ਕਰਮ ਵਾਲੀ ਵੀ ਚੰਗੀ ਹੈ, ਹਾਈਟ ਇਹਦੀ ਵੀ ਨਾਰਮਲ ਆ ਜਾਂਦੀ ਆ, ਸੋਹਣਾ ਫਿੱਟਰ ਸਾਰਾ।
ਬਰਾੜ ਬਾਈ, ਰੰਗ ਰੰਗ ਚੈੱਕ ਕਰੀ, ਕਿੰਨਾ ਸੋਹਣਾ ਲੱਗਾ, ਕਿੰਨਾ ਸੋਹਣਾ ਰੰਗ ਪ੍ਰਿੰਟ ਆ ਬੱਚੀ ਦਾ ਕਰਮ ਵਾਲੀ ਦਾ।
ਸਹੀ ਗੱਲ ਹੈ।
ਚੱਲ
ਥਣਾਂ ਦੀ ਫੁੱਲ ਗਾਰੰਟੀ ਹੈ ਜੀ।
ਬਰਾੜ ਅਗਲਾ ਚੈੱਕ ਕਰਕੇ ਲੈ ਕੇ ਜਾਵੇ, ਆਪਾਂ ਪਾਟਾ ਨੋਟ ਹੀ ਨਹੀਂ ਲੈਣਾ ਕਦੋਂ ਕਿਸੇ ਤੋਂ।
ਠੀਕ ਆ, ਜਦੋਂ ਆਪਾਂ ਨੀ ਪਾਟੇ ਨੋਟ ਲੈਣਾ ਫਿਰ ਮਾੜੀ ਚੀਜ਼ ਕਾਹਨੂੰ ਦੇਣੀ।
ਹਾਂਜੀ, ਮਾੜੀ ਚੀਜ਼ ਕਾਹਤੋਂ ਦੇਣੀ ਆ ਬਰਾੜ, ਆਪਾਂ ਕਾਹਤੋਂ ਦੱਸਾਂਗੇ, ਅਗਲਾ ਦੱਸੂਗਾ ਕਿ ਬਈ ਚੰਗੀ ਚੀਜ਼ ਦਿੱਤੀ ਆ।
ਠੀਕ, ਠੀਕ ਆ। ਤੇ ਇਹ
ਇੱਕ ਨਾ ਮੋਰੀਆਂ ਤਾਂ ਬਈ ਕਰਦੀ ਆ, ਇਹ ਬੱਚੇ ਦੋਨੇ ਖੁੱਲੇ ਰਹੇ ਆ।
ਠੀਕ ਆ,
ਹਾਂਜੀ, ਕਿੱਥੋਂ ਆਪਾਂ ਲਈਆਂ ਬਾਈ ਨੂੰ ਐਡਰੈਸ ਵੀ ਦੇ ਦਾਂਗੇ, ਉਵੇਂ ਦੀ ਗੱਲ ਨਹੀਂ, ਗੱਲ ਕਹਿਣ ਦੀ ਨੀਗੀ, ਆਪਾਂ ਐਵੇਂ ਕਹਿ ਦਈਏ ਇੱਥੋਂ ਲਈਆਂ ਨਾ ਬਈ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਡਿਮਾਂਡ ਜਮਾ ਇਹਦੀ ਜਾਇਜ਼ ਜੀ ਲੈਣ ਦੇਣ ਵਾਲੀ।
ਬਰਾੜ ਬਾਈ ਇਹਦਾ ਮੁੱਲ ਕਰਨ ਨੂੰ ਕਿੰਨਾ ਮਰਜ਼ੀ ਕਰ ਲਈਏ ਬੱਚੀ ਦਾ, ਆਪਾਂ ਨੂੰ ਬੰਦਾ ਵੀ ਭਗਾਈ ਵਾਲਾ ਫੋਨ ਨਾ ਲਾਵੇ ਅੱਜ।
ਠੀਕ ਆ,
35,500 ਦਾ ਬੱਚਾ ਦੇਣਾ, 35.5 ਦਾ।
35.5 ਤੇ 500 ਉੱਤੇ ਕਾਹਤੋਂ ਰੱਖਦਾ ਕਿ ਇਹ ਛੋੜ ਕਰਨੀ?
ਇਹ ਛੋੜ ਕਰ ਦਾਂਗੇ ਬਰਾੜ।
35,500 ਦਾ ਬਾਈ ਕਹਿੰਦਾ ਬੱਚਾ ਦੇ ਦਾਂਗੇ ਜੀ। ਬਾਕੀ ਸਪੈਸ਼ਲ ਬੇਨਤੀ ਰਹੂਗੀ ਕਿ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਵੇ ਜੀ।
ਉਧਰ ਆ ਪਤਾ,
ਅੱਗੇ ਵੀਰੇ ਨਗ ਆ ਗਿਆ 3 ਨੰਬਰ। ਇਹਦਾ ਸੂਆ ਕਿੰਨਾ ਜੀ ਡੱਬੀ ਵੱਛੀ ਦਾ?
ਇਹ ਲਿਆਉਣਾ ਬਈ ਖੋਲ ਕੇ, ਉਧਰ ਆ। ਇਹ ਬਰਾੜ ਬਾਈ ਪਲੂਣ ਆ, ਦੋ ਦੰਦ।
ਦੰਦੋ ਜੀ ਬੱਚਾ ਹੀ ਆ, ਹਾਈਟ ਉਹਨਾਂ ਨਾਲੋਂ ਚੰਗੀ ਆ, 1 ਤੋਂ 2 ਨੰਬਰ ਨਾਲੋਂ।
ਬਾਹਰ ਤਾਂ ਲਿਆਉਂਦੇ ਆ, ਇਹਦਾ ਬਾਹਰ ਆ ਕੇ ਪਤਾ ਲੱਗੂ ਬੱਚੇ ਦਾ।
ਅਜੇ ਤੋਹਫੇ ਹੀ ਲਏ ਫਿਰਦਾ, ਇੱਕ ਤੋਂ ਇੱਕ ਤੋਹਫਾ ਚੜ੍ਹਦੇ ਤੋਂ ਚੜ੍ਹਦਾ ਹੀ ਆ। ਹੈ
ਬਰਾੜ ਮਾੜੀ ਚੀਜ਼ ਦੇ ਕੇ ਲੋਕਾਂ ਤੋਂ ਗਾਲਾਂ ਕਾਹਤੋਂ ਖਾਣੀਆਂ,
ਠੀਕ ਆ, ਗਾਲਾਂ ਨਹੀਂ ਲੈਣੀਆਂ ਲੋਕਾਂ ਤੋਂ। ਹੈ
ਚੰਗੀ ਚੀਜ਼ ਦੇਵਾਂਗੇ, ਚੰਗੀਆਂ ਬਰੇਡਾਂ ਬਣਨਗੀਆਂ।
ਠੀਕ ਆ,
ਆ ਵੇਖੀ ਬੱਚਾ,
ਦੋ ਦੰਦ ਬੱਚਾ, ਦੋ ਦੰਦ ਦੀ ਗਾਰੰਟੀ ਆ ਜੀ।
ਗਰੰਟੀਆਂ ਗਰੰਟੀਆਂ ਤਾਂ ਇੱਥੇ ਕਾਹਦੀਆਂ, ਚੈੱਕ ਕਰਾ ਦਿੰਨੇ ਆ।
ਠੀਕ ਆ, ਬੱਚਾ ਚੈੱਕ ਹੀ ਕਰਾ ਦਿੰਦੇ। ਲਓ ਜੀ, ਠੀਕ ਆ।
ਓਕੇ ਆ ਬਈ।
ਠੀਕ ਆ ਜੀ।
ਫੇਸ ਕੁਆਲਿਟੀ ਚੈੱਕ ਕਰੀ ਬੱਚੇ ਦੀ।
ਸੋਹਣੀ ਆ ਫੇਸ ਕੁਆਲਿਟੀ, ਰੰਗ ਪ੍ਰਿੰਟ
ਆ ਵੇ ਖੜਨੀ ਵੇਖ ਕਰਮ ਵਾਲੀ ਦੀ। ਅਗਲਾ ਕਹਿੰਦਾ 17 18 20 ਕਿਲੋ ਚਵਾ ਦੂਗੀ ਭਲੂਣ, ਪਰ ਆਪਾਂ ਨਹੀਂ ਕਹਿੰਦੇ, ਬਰੀਡਾਂ ਦੱਸਣਗੀਆਂ।
ਠੀਕ ਹੈ ਵੀਰੇ।
ਇਹ ਕਿਹੜਾ ਅੰਦਰ ਮੋਟਰ ਫਿੱਟ ਕੀਤੀ ਆ ਬਰਾੜਾ।
ਕਿੰਨਾ ਸਮਾਂ ਲੈਂਦੀ ਆ ਜੀ ਹਜੇ?
ਇੱਕ ਹਫਤਾ ਪਿਆ ਬਰਾੜ।
ਖੁੱਲਾ ਹੀ?
ਖੁੱਲਾ ਹੀ।
ਠੀਕ ਆ।
ਹਾਂਜੀ, ਦੁੱਧ ਦੇ ਨਹੀਂ ਆਪਾਂ ਕਹਿੰਦੇ, ਅਗਲਾ 15 16 ਲਵੇ, 20 ਚੋ ਲਵੇ।
ਜਿੰਨਾ ਮਰਜ਼ੀ
ਬਰਾੜ, ਮੂੰਹ ਨਾਲ ਕਹਿਣਾ ਬੜਾ ਸੌਖਾ।
ਠੀਕ ਆ।
ਠੀਕ ਹੈ ਨਾ, ਇਹ ਕਹਿੰਦੇ ਇਹਦੇ ਅੰਦਰ ਕਿਹੜਾ ਮੋਟਰ ਲੱਗੀ ਆ।
ਇਹ ਤਾਂ ਗੱਲ ਹੈਗੀ।
ਇੰਨੀ ਉੱਤੋਂ ਗਰਮੀ ਪੈਂਦੀ ਆ, 15 16 ਦਾ ਬਰਾੜ ਮਰਦੀ ਨਹੀਂ।
ਬਹੁਤ ਆ 15।
ਲੇਵਾ ਇੰਨਾ ਕਹੂਗਾ, ਚੱਲ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਬਰਾੜ, ਅਗਲਾ ਕਹੂਗਾ 20 ਚਵਾ ਦੂ, 20 ਕਿੱਥੋਂ ਚਵਾ ਦੂ ਬਈ? ਉਹ ਹੁਣ ਅੰਦਰ ਜਾਨ ਹੀ ਨਹੀਂ ਹੁੰਦੀ।
ਠੀਕ।
ਵੇਖ।
ਜਮਾ ਆਫਰ ਚ ਡਿਮਾਂਡ ਇਹਦੀ?
ਇਹਦੀ ਮੁੱਲ ਕਰਨ ਨੂੰ 55 ਕਰ ਲਾ ਤਾਂ ਵੀ ਵਿਕਦੀ ਆ, 42,500 ਦੀ ਦਊਂਗਾ।
ਆਫਰ ਹੀ ਆ।
ਆਫਰ ਹੀ ਆ।
ਮੇਲਾ ਹੀ ਆ ਹੈਂ।
ਮੇਲਾ ਹੀ ਆ, 42,500 ਦੀ ਬੱਚੀ ਦਊਂ ਬਰਾੜਾ।
42,500 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ। ਵੱਛੀ ਬਹੁਤ ਚੰਗੀ ਆ, ਫੁੱਲ ਚਮਕ ਦਮਕ ਵਾਲੀ ਆ, ਤਿਆਰੀ ਸੋਹਣੀ ਕਰਦੀ ਹੁੰਦੀ ਹੈ। 15 16 ਕਿਲੋ ਦਾ ਫਿਰ ਕਹਿੰਦਾ ਵੀ ਕੀ ਆ ਬਰੇਡੀ ਵੈੜ ਨੂੰ।
ਬਰਾੜ ਆਪਾਂ ਅਗਲਾ ਕਹਿੰਦਾ ਕਿ 15 16, ਅਗਲਾ ਨੇ ਗਾਰੰਟੀ ਚੱਕ ਲਈ ਬਾਈ, ਦੁੱਧ ਹੁੰਦਾ ਸੇਵਾ ਦਾ ਬਰਾੜ ਬਾਈ। ਪਲੂਣ ਹੈਗੀ ਆ, ਇਹਦਾ ਨਹੀਂ ਪਤਾ 20 ਚ ਵਾ ਦੇਵੇ, ਇਹਦਾ ਨਹੀਂ ਪਤਾ 15 ਚ ਵਾ ਦੇਵੇ।
ਠੀਕ ਆ।
ਠੀਕ ਆ, ਆਪਾਂ ਨਹੀਂ ਮੂੰਹ ਨਾਲ ਕਹਿੰਦੇ ਗੇ, ਪਰ ਅਜੇ ਢੇਲਾਂ ਬੱਚੀ ਦੀਆਂ ਵੇਲਾ।
ਠੀਕ ਆ।
ਕਿੱਥੇ ਜਾ ਕੇ ਬਣਨੀ ਬਰਾੜ।
ਠੀਕ ਆ ਜੀ।
ਹਾਂਜੀ।
ਤੇ ਅੱਗੇ 4 ਨੰਬਰ ਨਗ ਵੀਰੇ।
ਇਹ ਤੋਕੜ ਗੱਭਣ ਆ ਬਾਈ।
ਚੈੱਕ ਪਾਸ।
ਚੈੱਕ ਪਾਸ ਆ ਵੀਰੇ, ਇੱਕ ਥਣੋਂ ਤਿੱਲ ਆ, 5.5 ਮਹੀਨਿਆਂ ਦੀ ਗੱਭਣ ਆ ਬੱਚੀ।
ਇੱਕ ਥਾਂ ਜਮਾ ਹੀ ਨਹੀਂ ਹੁੰਦਾ ਦੁੱਧ?
ਨਹੀਂ ਨਹੀਂ ਬਾਈ, ਬਰਾੜ ਬਈ ਜਮਾਂ ਦੁੱਧ ਹੈਗਾ 7 ਕਿਲੋ।
7 ਕਿਲੋ ਜੋਖ ਦਾਂਗੇ ਜੀ?
ਜੋਗ ਦਾਂਗੇ ਜੀ।
ਫੁੱਲ ਹੀ ਵੱਡੀ ਵੈੜ।
ਫੁੱਲ ਵੱਡੀ ਬੱਚੀ ਆ ਬਾਈ।
ਠੀਕ ਆ, ਤੋਰ ਦੀ ਵੀਰੇ ਇਹਨੂੰ ਵੀ। ਫੁੱਲ ਵੱਡੀ ਵੈੜ ਆ ਵੀਰੇ, ਕੋਈ ਛੋਟੀ ਮੰਨ ਕੇ ਨਾ ਆਵੇ। ਜਿਹੜੀ ਛੋਟੀ ਸੀ ਆਪਾਂ ਦੱਸਤਾ ਜੀ, ਉਹ ਛੋਟੀਆਂ ਨੇ।
ਬਰਾੜ ਕਿਹੜੀ ਚੀਜ਼ ਆਪਾਂ ਕਵਾਂਗੇ ਨਾ।
5.5 ਮਹੀਨਿਆਂ ਦੀ ਗੱਭਣ ਆ ਤੇ ਦੁੱਧ ਕਿੰਨਾ ਦੱਸਿਆ ਸੀ ਬਾਈ?
ਦੁੱਧ ਬਰਾੜ ਬਈ 7 ਕਿਲੋ, 6 ਨਾ ਕੋਈ ਆ ਜਾਵੇ।
6 ਮੰਨ ਕੇ ਅੱਜ ਜੀ।
ਯਾਰ ਖੁੱਲਦੀ ਨਹੀਂ ਪਈ, ਇੱਕ ਮਿੰਟ, ਰੱਸਾ ਹੀ ਫਸ ਗਿਆ ਬਰਾੜ ਬਈ। ਵੱਡਾ ਬਰਾੜ ਬਈ।
ਕੱਦ ਕਾਠ ਚੰਗਾ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ।
ਫੇਸ ਕੁਆਲਿਟੀ ਬਰਾੜ ਇਹਦੀ ਵੀ ਚੰਗੀ ਆ।
ਸੱਜਰ ਦਾ ਕੀ ਰਿਕਾਰਡ ਆ ਬਈ ਇਹਦਾ?
23 ਕਿਲੋ ਦਾ ਬਰਾੜ ਬਈ।
ਇਹ ਥਣ ਬਾਅਦ ਚ ਤਿੱਲ ਹੋਇਆ ਕਿ ਪਹਿਲਾਂ ਹੀ ਤਿੱਲ ਸੀਗਾ?
ਬਈ ਆਪਾਂ ਬਰਾੜ ਬਈ ਲਈ ਤਿੱਲ ਆ, ਤੂੰ ਐਵੇਂ ਝੂਠ ਬੋਲੀ ਚੱਲੀਏ।
ਠੀਕ ਆ, ਆਪਾਂ ਲਿਆਂਦੀ ਤਿੱਲ ਆ ਜੀ।
ਲਿਆਂਦੀ ਤਿੱਲ, ਐਵੇਂ ਆਪਾਂ ਸੋਹਾਂ ਚੱਕੇ ਚੱਲੀਏ।
ਠੀਕ ਆ।
ਅਗਲਾ ਗਾਰੰਟੀਆਂ ਚੱਕ ਲੈਂਦਾ, ਜਦੋਂ ਪੰਚਾਇਤਾਂ ਇਕੱਠੀਆਂ ਹੁੰਦੀਆਂ ਘਰੇ ਨਹੀਂ ਅਗਲਾ ਬਹਿੰਦਾ।
ਠੀਕ ਆ।
ਠੀਕ ਹੈ ਨਾ, ਤੇ ਗਾਰੰਟੀ ਗਰੰਟੀ ਨਹੀਂ ਆਪਾਂ ਚੱਕਦੇ ਬਰਾੜ ਬਈ।
ਠੀਕ ਹੈ ਜੀ।
ਹਾਂਜੀ।
ਇੱਥੋਂ ਚੈੱਕ ਪਾਸ
ਇੱਥੋਂ ਚੈੱਕ ਕਰਾ ਲਾ, ਉਹ ਬਾਅਦ ਚੋਂ ਕੀ ਫਾਇਦਾ, ਅਗਲਾ ਬੰਦੇ ਲੈ ਕੇ ਆਉਂਦਾ, ਘਰੇ ਨਹੀਂ ਬੰਦੇ ਨੇ ਮਿਲਣਾ।
ਠੀਕ ਆ, ਬੰਦੇ ਲਿਆਏ ਵੀ ਕੀ ਕਰਨਗੇ?
ਬੰਦੇ ਲਿਆਏ ਕੇ ਵੀ ਕਰਨੇ ਆ, ਇੱਥੋਂ ਤਸੱਲੀ ਕਰਕੇ ਲੈ ਕੇ ਜਾਓ, ਪੈਸੇ ਲਾਉਣੇ। ਮੈਂ ਨਹੀਂ ਦੇਖਦਾ, ਪਰਲੇ ਪਾਸੇ ਖੜਾ ਦੇਖਦਾ।
ਠੀਕ ਹੈ।
ਆ ਵੇਖ ਲੈ ਬੱਚੀ।
ਜਾਇਜ਼ ਜੀ ਡਿਮਾਂਡ ਇਹਦੀ?
25,000 ਰੁਪਈਆ।
ਹੋ ਜੂ ਮਾਣ ਤਾਨ?
ਕਰ ਦਾਂਗੇ ਬਰਾੜ ਬਈ।
ਠੀਕ ਹੈ। ਮੁੱਲ ਬਾਈ ਕਹਿੰਦਾ ਤਾਂ 25,000 ਰੁਪਈਆ, ਵਿੱਚੋਂ ਥੋੜਾ ਘਣਾ।
ਬਾਕੀ ਬਰਾੜ ਬਾਈ ਕਿਹਨੇ ਲੈਣੀਆਂ ਵਾ, ਅਗਲਾ ਆਪਦੀ ਤਸੱਲੀ ਪੂਰੀ ਕਰੇ ਯਾਰ।
ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਹਾਂਜੀ, ਦੱਸਾਂ ਗੱਲ ਕੀ ਆ ਬਰਾੜ ਬਾਈ, ਬਾਅਦ ਚ ਅਗਲਾ ਕਹਿ ਦਿੰਦਾ ਵਾ ਕਿ ਉਹਦੇ ਦੱਸਿਆ ਕੁਛ ਆ, ਪਰ ਕਿਹੜੀ ਆਪਾਂ ਚੀਜ਼ ਦੱਸਾਂਗੇ ਬਰਾੜ ਬਾਈ, ਉਹ ਨਿਕਲੂਗੀ।
ਠੀਕ ਹੈ ਵੀਰ।
ਠੀਕ ਆ, ਕੱਦ ਮੀਡੀਅਮ ਆ ਬੱਚੀਆਂ ਦੇ, ਬਾਹਲੇ ਵੱਡੇ ਵੀ ਨਹੀਂਗੇ।
ਇਹ ਤੋਕੜਾਂ ਹੁੰਦੀਆਂ, ਡੱਫਲ ਜੀਆਂ ਹੁੰਦੀਆਂ, ਉਵੇਂ ਦੀਆਂ ਬੱਚੀਆਂ ਨੇਗੀਆਂ।
ਠੀਕ ਹੈ ਜੀ।
ਸੋਹਣੀਆਂ ਪ੍ਰਿੰਟ ਵਾਲੀਆਂ ਬੱਚੀਆਂ ਬਰਾੜ ਬਾਈ।
ਵਾਲੀਆਂ ਜੀ।
ਸਮੀਆਂ ਪਲੀਆਂ।
ਠੀਕ ਹੈ, ਬਾਕੀ ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਸਬਸਕ੍ਰਾਈਬ।
ਬਾਕੀ ਦੂਜਾ ਬਾਈ, ਜੇ ਕੋਈ ਸਾਰਾ ਮਾਲ ਲਊਗਾ, ਪੂਰੇ ਪੰਜਾਬ ਦਾ ਕਿਰਾਇਆ ਫ੍ਰੀ ਹੋਊਗਾ।
ਠੀਕ ਹੈ ਜੀ।
ਕੱਲੀ ਕੱਲੀ ਬੱਚੀ ਤੇ ਨਹੀਂ ਬਰਾੜ ਬਾਈ ਹੁਣ।
ਠੀਕ ਹੈ ਜੀ।
ਠੀਕ ਆ।
ਧੰਨਵਾਦ।
ਓਕੇ ਭਰਾ।